ਪਤਾ ਹੁੰਦਾ ਜੇ ਜਿੰਦੇ ਨੀ ਮੁੱਕ ਜਾਣਾ, ਮੈਂ ਛੋਟੀ ਉਮਰੇ ਨਾਮ ਜਪਦੀ। ਹੁੰਦਾ ਜੇ ਜਿੰਦੇ ਨੀ ਤੁਰ ਜਾਣਾ, ਛੋਟੀ ਉਮਰੇ ਨਾਮ ਜਪਦੀ।
ਕਾਹਦੀ? ਨਿਆਇਆਂ ਦੀ। ਮੈਂ ਤਾਂ ਨਿਆਂ ਹੀ ਕਰਦਾ, ਇੱਥੇ ਕੋਈ ਰਿਸ਼ਵਤ ਨਹੀਂ ਚੱਲਦੀ, ਕੋਈ ਧੰਦਾ ਨਹੀਂ ਚੱਲਦਾ, ਇੱਥੇ ਤਾਂ ਕੁਝ ਨਹੀਂ ਹੋਣਾ, ਇੱਥੇ ਤਾਂ ਇਨਸਾਫ ਹੋਣਾ। ਕੀ ਹੋਣਾ? ਪੜ੍ਹਦੇ ਹੁੰਦੇ ਨੇ ਮਹਾਰਾਜ ਸੰਤ ਬਾਬਾ ਜੀ ਚੌੜਾ ਸਾਹਿਬ, ਪਾਪ ਪੁੰਨ ਨੀ ਜਿੰਦੜੀ ਏ ਮੀਤ ਤੱਕੜੀ ਤੋਲੇ ਜਾਣਗੇ। ਜਵਾਨੀ ਮਾਪੇ ਸਾਰੇ ਮੁਖ ਮੋੜ ਲੈਣਗੇ। ਇਸ ਜਵਾਨੀ ਮਾਪੇ ਸਾਰੇ ਮੁਖ ਮੋੜ ਲੈਣਗੇ।
ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਜਾਣਾਂ ਤੇਰੀ ਸਾਰ ਨੂੰ।
ਮੈਂ ਕੀ ਜਾਣਾ ਤੇਰੀ ਸਾਰ ਨੂੰ।
ਸਤਿਗੁਰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਜਾਣਾ ਤੇਰੀ ਸਾਰ ਨੂੰ। ਸਤਿਗੁਰ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਜਾਣਾ ਤੇਰੀ ਸਾਰ ਨੂੰ। ਮਾਲਕ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਕੀ ਜਾਣਾ ਤੇਰੀ ਸਾਰ ਨੂੰ।
ਪਿਆਰੇ ਜੀ, ਮੈਂ ਕੀ ਜਾਣਾ ਤੇਰੀ ਸਾਰ ਨੂੰ। ਪਿਆਰੇ ਜੀ, ਮੈਂ ਕੀ ਜਾਣਾ ਤੇਰੀ ਸਾਰ ਨੂੰ।
ਇੱਥੇ ਕੀ ਮੁਨਿਆਦਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ। ਕੀ ਮੁਨਿਆਦਾਂ ਭਾਈ ਤੇਰੀਆਂ, ਪਾਣੀ ਦਿਆ ਬੁਲਬੁਲਿਆ। ਇੱਥੇ ਕੀ ਮੁਨਿਆਦਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ। ਇੱਥੇ ਕੀ ਮੁਨਿਆਦਾਂ ਭਾਈ ਤੇਰੀਆਂ, ਪਾਣੀ ਦਿਆ ਬੁਲਬੁਲਿਆ। ਇੱਥੇ ਕੀ ਮੁਨਿਆਦਾਂ ਭਾਈ ਤੇਰੀਆਂ, ਪਾਣੀ ਦਿਆ ਬੁਲਬੁਲਿਆ। ਇੱਥੇ ਕੀ ਮੁਨਿਆਦਾਂ ਭਾਈ ਤੇਰੀਆਂ, ਪਾਣੀ ਦਿਆ ਬੁਲਬੁਲਿਆ।
ਕੀ ਮੁਨਿਆਦਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ।
ਮਾਵਾਂ ਰੋਂਦੀਆਂ ਨੇ ਬੂਹੇ ਭੇੜ ਕੇ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਰੋਂਦੀਆਂ ਨੇ ਬੂਹੇ ਭੇੜ ਕੇ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ।
ਮਾਵਾਂ ਰੋਂਦੀਆਂ ਨੇ ਬੂਹੇ ਭੇੜ ਕੇ,
ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ।
ਮਾਵਾਂ ਰੋਂਦੀਆਂ ਨੇ ਬੂਹੇ ਭੇੜ ਕੇ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਮਾਵਾਂ ਰੋਂਦੀਆਂ ਨੇ ਬੂਹੇ ਭੇੜ ਭੇੜ ਕੇ,
ਬਈ ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ।
ਰੋਂਦੀਆਂ ਨੇ ਬੂਹੇ ਭੇੜ ਭੇੜ ਕੇ, ਜਿਨ੍ਹਾਂ ਦੇ ਪੁੱਤਰ ਤੁਰ ਗਏ ਦੁਨੀਆ ਤੋਂ।
ਪਿੰਡ ਦੇ ਵਿੱਚ ਅੱਜ ਇਕੱਠ ਜਿਹੜਾ ਹੈ ਨਾ, ਉਹ ਦੱਸ ਰਿਹਾ ਹੈ ਕਿ ਸਾਧ ਸੰਗਤ ਜੀ, ਭਾਈ ਸੁਖਦੇਵ ਸਿੰਘ ਜੀ ਦੀ ਕਿੰਨੇ ਲੋਕਾਂ ਨਾਲ ਬਣੀ ਹੋਈ ਸੀ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਨਹੀਂ ਤੇ ਸਾਧ ਸੰਗਤ ਜੀ, ਗੁਆਂਢੀ ਵੀ ਭੋਗ ਤੇ ਨਹੀਂ ਆਉਂਦੇ। ਆਪਾਂ ਸੰਸਾਰ ਵਿੱਚ ਵਿਚਰਦੇ ਹੀ ਆ, ਇਹ ਬਣੀ ਦੀਆਂ ਗੱਲਾਂ ਨੇ। ਤੇ ਸਾਧ ਸੰਗਤ ਜੀ, ਜਿਸ ਦਿਨ ਤੋਂ ਭਾਈ ਸੁਖਦੇਵ ਸਿੰਘ ਜੀ ਤੁਰ ਗਏ ਨੇ ਨਾ, ਉਸੇ ਦਿਨ ਤੋਂ ਭਾਈ ਦਰਸ਼ਨ ਸਿੰਘ ਜੀ ਦੇ ਨਾਲ ਰੋਜ਼ ਗੱਲਬਾਤ ਹੁੰਦੀ ਤੇ ਸਤਸੰਗ ਸੰਗਤ ਜੀ, ਪਤਵੰਤੇ ਲੀਡਰ ਸਾਹਿਬਾਨ ਇਹਨਾਂ ਦੇ ਘਰ ਰੋਜ਼ ਕੋਈ ਨਾ ਕੋਈ ਆ ਕੇ ਦੁੱਖ ਸਾਂਝਾ ਕਰਕੇ ਗਿਆ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਆ ਬਲ ਮਿਲਦਾ ਸਾਧ ਸੰਗਤ ਜੀ, ਸੰਗਤ ਦਾ ਬਹੁਤ ਵੱਡਾ ਬਲ ਮਿਲਦਾ ਹੈ। ਜਦੋਂ ਸੰਗਤ ਅਰਦਾਸ ਕਰ ਦਿੰਦੀ ਹੈ ਨਾ, ਤੇ ਇਦਾਂ ਮਹਿਸੂਸ ਹੁੰਦਾ, ਕਿਉਂਕਿ ਦਾਸ ਹੰਢਾ ਕੇ ਹਟਿਆ, ਅੱਜ 5 ਮਹੀਨੇ ਹੋ ਗਏ ਸਾਡੇ ਪਰਿਵਾਰ ਨੂੰ ਗਿਆ। ਅਰਦਾਸ ਦੇ ਸਹਾਰੇ ਤੁਰੀ ਫਿਰਦੇ ਆ ਸਾਧ ਸੰਗਤ ਜੀ, ਨਹੀਂ ਕੋਈ ਹਾਲ ਨਹੀਂ। ਗੱਜ ਕੇ ਆਖੋ ਸਤਿਨਾਮ।
ਦੇਣ ਦਿਲਾਸੇ ਉਮਰ ਬਥੇਰੀ ਸੀ, ਸਭ ਸਾਕ ਸੰਬੰਧੀ ਦੇਣ ਦਿਲਾਸੇ ਉਮਰ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ
ਬਥੇਰੀ ਸੀ।
ਕਮਰਾ ਤੇਰਾ ਹੋ ਗਿਆ ਸੁੰਨਾ, ਜਿੱਥੇ ਸੀ ਤੂੰ ਰਹਿੰਦਾ। ਹਰ ਇੱਕ ਬੋਲ ਨੀ ਭੁੱਲਦਾ ਤੇਰਾ, ਜੋ ਮੈਨੂੰ ਸੀ ਕਹਿੰਦਾ। ਕਮਰਾ ਤੇਰਾ ਹੋ ਗਿਆ ਸੁੰਨਾ, ਜਿੱਥੇ ਸੀ ਤੂੰ ਰਹਿੰਦਾ। ਹਰ ਇੱਕ ਬੋਲ ਨੀ ਭੁੱਲਦਾ ਤੇਰਾ, ਜੋ ਮੈਨੂੰ ਸੀ
ਕਹਿੰਦਾ।
ਮੈਨੂੰ ਵਾਂਗ ਖੁਰਾਕ ਸੀ ਲੱਗਦੇ, ਮੈਨੂੰ ਵਾਂਗ ਖੁਰਾਕ ਸੀ ਲੱਗਦੀ, ਹਰ ਇੱਕ ਝਿੜਕ ਵੀ ਤੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ, ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ
ਸੀ।
ਉਂਗਲੀ ਫੜ ਕੇ ਤੇਰੀ ਸਿੱਖਿਆ, ਉਂਗਲੀ ਫੜ ਕੇ ਚੱਲਣਾ ਸਿੱਖਿਆ, ਬਹੁਤੇ ਲਾਡ ਲਡਾਏ। ਹਾਂ, ਇੱਕ ਤੇਰੇ ਹੁੰਦਿਆਂ ਬਾਪੂ ਸਾਰੇ ਸੌਂਕ ਪੁਗਾਏ। ਉਂਗਲੀ ਫੜ ਕੇ ਚੱਲਣਾ ਸਿੱਖਿਆ, ਬਹੁਤੇ ਲਾਡ ਲਡਾਏ। ਹਾਂ, ਇੱਕ ਤੇਰੇ ਹੁੰਦਿਆਂ ਬਾਪੂ ਸਾਰੇ ਸੌਂਕ ਪੁਗਾਏ। ਜਿੱਤ ਲਈਆਂ ਹਰ ਔਖੀਆਂ ਰਾਵਾਂ, ਜਿੱਤ ਲਈਆਂ ਹਰ ਔਖੀਆਂ ਰਾਵਾਂ, ਹੱਲਾ ਸ਼ੇਰੀ ਤੇਰੀ ਸੀ। ਪਰ ਬਾਪੂ ਮੈਨੂੰ ਤੇਰੀ ਲੋੜ ਬਥੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ ਬਥੇਰੀ ਸੀ। ਤੇਰੇ ਨਾਲ ਸੀ ਪੁੱਤਰ ਤੇਰਾ ਵਿੱਚ ਸ਼ਰੀਕੇ ਪੂਰਾ, ਬਿਨ ਤੇਰੇ ਤੋਂ ਪੁੱਤਰ ਤੇਰਾ ਹੋਇਆ ਅੱਜ ਅਧੂਰਾ। ਤੇਰੇ ਨਾਲ ਸੀ ਪੁੱਤਰ ਤੇਰਾ ਵਿੱਚ ਸ਼ਰੀਕੇ ਪੂਰਾ, ਬਿਨ ਤੇਰੇ ਤੋਂ ਪੁੱਤਰ ਬਾਪੂ ਹੋਇਆ ਅੱਜ ਅਧੂਰਾ। ਤੂੰ ਕਿਹੜੇ ਰਸਤੇ ਫੜ ਲਏ ਬਾਪੂ, ਤੂੰ ਕਿਹੜੇ ਰਸਤੇ ਫੜ ਲਏ, ਐਡੀ ਛੇਤੀ ਕਿਹੜੀ ਸੀ? ਪਰ ਮੈਨੂੰ ਤੇ ਬਾਪੂ ਤੇਰੀ ਲੋੜ
ਬਥੇਰੀ ਸੀ।
ਸਭ ਸਾਕ ਸੰਬੰਧੀ ਦੇਣ ਦਿਲਾਸੇ, ਉਮਰ ਬਥੇਰੀ ਸੀ। ਪਰ ਮੈਨੂੰ ਤੇ ਬਾਪੂ ਤੇਰੀ ਲੋੜ
ਬਥੇਰੀ ਸੀ।
ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ।
ਸਤਿਗੁਰੂ ਮੈਂ ਪਾਇਆ।
ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ,
ਸਤਿਗੁਰੂ ਮੈਂ ਪਾਇਆ।
ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ, ਮੇਰੀ ਮਾਏ,
ਆਨੰਦ ਭਇਆ ਮੇਰੀ
ਆਨੰਦ ਪਿਆ ਮੇਰੀ ਮਾਏ। ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਸ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਮ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਤੂੰ ਕਿਉ ਮਨੋ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਏ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਆਧਾਰ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਮਾਸ ਦੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਾਚਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਸਰੋ ਪਿਆਰੋ।
ਸ਼ਬਦ ਸਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆਂ।
ਪੰਜ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਗੁਣ ਜਿਨ ਕੋ ਤੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤਾਂ ਸੁਖ ਹੋਆ ਵਾਜੇ।
ਜਿਤ ਘਰ ਅਨਹਦ ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਸੰਤ ਸਾਜਨ ਭਏ ਤਰਸੇ
ਪੂਰੇ ਗੁਰ ਤੇ ਹਾਨ ਗੁਣ ਤੇ ਗੁਣੀ ਕਹਿ ਕੇ ਗੋਬਿੰਦ ਸਤਿਗੁਰ ਰਹਿਆ ਭਰਪੂਰੇ।
ਸੰਤ ਨਾਨਕ ਚਰਨ ਲਾਗੇ ਵਾਜੇ ਅਨਹਦ ਸੂਏ ਸੋ। ਵਾਹਿਗੁਰੂ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉਠੀ ਜਾਈਦੇ। ਮਹਾਵਾਕਾਂ ਅਨੁਸਾਰ ਸਰਦਾਰ ਸੁਖਦੇਵ ਸਿੰਘ ਦੇਵ ਸਪੁੱਤਰ ਸਵਰਗਵਾਸੀ ਫੌਜੀ ਸਰਦਾਰ ਸੱਜਣ ਸਿੰਘ ਆਪ ਜੀ ਦੇ ਦਿੱਤੇ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਮਾਤ ਲੋਕ ਦੀ ਯਾਤਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਨਿਮਿਤ ਅੰਤਮ ਅਰਦਾਸ ਨੂੰ ਮੁੱਖ ਰੱਖਦਿਆਂ ਹੋਇਆਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਾਤਸ਼ਾਹ ਜਾਏ ਦੇ ਮਹਾਵਾਕਾਂ ਅਨੁਸਾਰ ਆਪ ਜੀ ਦੇ ਪਾਵਨ ਅਸਥਾਨ ਤੇ ਹਰੀ ਜਸ ਕੀਰਤਨ ਵਿਚਾਰਾਂ ਹੋਈਆਂ ਨੇ। ਗੁਰਬਾਣੀ ਪੜ੍ਹਦਿਆਂ ਸੁਣਦਿਆਂ ਕੋਲੋਂ ਹਰੀ ਜਸ ਕੀਰਤਨ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ ਗਲਤੀਆਂ ਹੋ ਜਾਂਦੀਆਂ ਨੇ ਜੀ। ਅਣਜਾਣ ਬੱਚੇ ਜਾਣ ਕੇ ਮਾਫ ਕਰਨਾ, ਪੜ੍ਹੀ ਸੁਣੀ ਬਾਣੀ ਦਾ ਭਾਵ, ਕੀਤੀ ਸੇਵਾ ਦਾ ਮਹਾਤਮ, ਵਿਛੜੀ ਆਤਮਾ ਨੂੰ ਸਹਾਈ ਕਰਾਉਣਾ ਜੀ। ਸਰਬੱਤ ਸੰਗਤਾਂ ਵੱਲੋਂ ਬੇਨਤੀਆਂ ਨੇ ਜੀ। ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਜੀ। ਸਮੂਹ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਪਹਿਨਾਏ ਹਨ, ਅੰਗੀਕਾਰ ਕਰਨੇ, ਲੋਕ ਪਰਲੋਕ ਦੇ ਵਿੱਚ ਪਰਦੇ ਕੱਜਣੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਦੇ ਮਹਾਵਾਕਾਂ ਅਨੁਸਾਰ ਆਪ ਜੀ ਦੇ ਬਖਸ਼ਿਸ਼ ਕੀਤੇ ਭੰਡਾਰਿਆਂ ਦੇ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜੀਆਂ ਨੇ। ਆਪ ਜੀ ਦਰ ਪ੍ਰਵਾਨ ਕਰੋ ਜੀ। ਪ੍ਰਵਾਨਿਆ ਹੋਇਆ ਪ੍ਰਸ਼ਾਦ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ ਸੱਚੇ ਪਾਤਸ਼ਾਹ ਜੀਓ। ਸਰਦਾਰ ਸਰਬਜੀਤ ਸਿੰਘ ਜੀ ਨੇ ਆਪਣੇ ਪਿਤਾ ਜੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਵਿਖੇ ਵੱਡੀ ਫਰਿੱਜ ਦੀ ਅਰਦਾਸ ਕਰਵਾਈ ਹੈ। ਸੱਚੇ ਪਾਤਸ਼ਾਹ ਜੀ, ਪਰਿਵਾਰ ਦੀ ਸੇਵਾ ਪ੍ਰਵਾਨ ਕਰਨੀ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਬਖਸ਼ਣੀ ਜੀ, ਕਰੋ ਕਿਰਪਾ। ਕਿਰਤ ਕਮਾਈਆਂ ਸਫਲਾ ਕਰਨੀਆਂ, ਦਰਗਾਹੀ ਫਰਮਾਨ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਰੋ। ਸੇਈ ਪਿਆਰੇ ਮਿਲਾਓ ਜਿਨ੍ਹਾਂ ਵੇਲੇ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਤੇਰੇ ਗੁਰ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਣ ਜੋ। ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰਿਓ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰਿਓ ਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸੋਰਠ ਮਹਲਾ ਪੰਜਵਾਂ।
ਕਰਨ ਕਰਾਵਣਹਾਰ ਪ੍ਰਭ ਦਾਤਾ, ਪਾਰਬ੍ਰਹਮ ਪ੍ਰਭ ਸੁਆਮੀ। ਸਗਲੇ ਜੀ ਕੀਏ ਦਇਆਲਾ, ਸੋ ਪ੍ਰਭ ਅੰਤਰਜਾਮੀ। ਕਰਨ ਕਰਾਵਣਹਾਰ ਪ੍ਰਭ ਦਾਤਾ, ਪਾਰਬ੍ਰਹਮ ਪ੍ਰਭ ਸੁਆਮੀ। ਸਗਲੇ ਜੀ ਕੀਏ ਦਇਆਲਾ, ਸੋ ਪ੍ਰਭ ਅੰਤਰਜਾਮੀ। ਮੇਰਾ ਗੁਰ ਹੋਆ ਆਪ ਸਹਾਈ, ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਬਡਾਈ। ਰਹਾਉ। ਗੁਰ ਕੀ ਸ਼ਰਨ ਪਏ ਭੈ ਨਾਸੇ, ਸਾਚੀ ਦਰਗਹਿ ਮਾਨੇ। ਗੁਣ ਗਾਵਤ ਆਰਾਧ ਨਾਮ ਹਰ, ਆਏ ਆਪਣੇ ਥਾਨੇ। ਜੈ ਜੈਕਾਰ ਕਰੈ ਸਭ ਉਸਤਤ, ਸੰਗਤ ਸਾਧ ਪਿਆਰੀ। ਸਦ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸੇਤੀ ਘਰ ਆਇਆ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸੇਤੀ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਸੁਖਦੇਵ ਸਿੰਘ, ਜਿਨ੍ਹਾਂ ਦੇ ਕਿ ਅੰਤਮ ਅਰਦਾਸ ਦੇ ਮੌਕੇ ਉੱਤੇ ਇਕੱਤਰ ਹੋਏ ਆ, ਸਾਰਿਆਂ ਨੇ ਹੀ ਇਹ ਰਲ ਮਿਲ ਕੇ ਅਰਦਾਸ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਇਹਨਾਂ ਨੂੰ ਆਪ ਦੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ੀਂ, ਜੋ ਪਿੱਛੇ ਪਰਿਵਾਰ ਹੈ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਤਕਰੀਬਨ 56 ਕੁ ਸਾਲ ਦੀ ਉਮਰ ਭੋਗ ਕੇ ਇਹ ਸੰਸਾਰ ਦੇ ਉੱਤੋਂ ਗਏ ਨੇ। ਦੋ ਬੱਚੇ, ਬੇਟਾ ਤੇ ਬੇਟੀ, ਸਮੇਂ ਦੇ ਅਨੁਸਾਰ ਵਧੀਆ ਉਹਨਾਂ ਨੂੰ ਐਜੂਕੇਸ਼ਨ ਦਵਾਈ।
ਮੇਰਾ ਬਚਪਨ ਤੋਂ ਲੈ ਕੇ ਜਵਾਨੀ ਤੱਕ ਸਾਡੀ ਦੋਨਾਂ ਦੀ ਬਹੁਤ ਵਧੀਆ ਮਿੱਤਰਤਾ ਰਹੀ ਹੈ। ਬਚਪਨ ਦੇ ਵਿੱਚ ਅਸੀਂ ਇਕੱਠੇ ਖੇਡਦੇ ਵੀ ਰਹੇ ਹਾਂ, 10ਵੀਂ ਤੱਕ ਇਕੱਠੇ ਅਸੀਂ ਪੜ੍ਹਦੇ ਵੀ ਰਹੇ ਹਾਂ। ਬਹੁਤ ਵਧੀਆ ਹਸਮੁਖ ਸੁਭਾਅ ਦੇ, ਸਾਡਾ ਸਾਰਿਆਂ ਨੇ ਬਹੁਤ ਵਧੀਆ ਜਾਣਦੇ, ਵਧੀਆ ਵਧੀਆ ਗੱਲਾਂ ਕਰਕੇ, ਹਾਸਾ ਠੱਠਾ ਕਰਕੇ ਜੀ ਲਵਾ ਕੇ ਰੱਖਿਆ। 85 ਦੇ ਵਿੱਚ ਅਸੀਂ ਮੈਟ੍ਰਿਕ ਪਾਸ ਕਰੀ ਹੈ। 85, 84, 85 ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੇ ਇੱਕ ਬਹੁਤ ਵਧੀਆ ਗ੍ਰੰਥੀ ਆਏ ਸੰਤੋਖ ਸਿੰਘ। ਉਹ ਬਹੁਤ ਵਧੀਆ ਕੀਰਤਨ ਕਰਿਆ ਕਰਦੇ ਸਨ। ਸਾਨੂੰ ਵੀ ਲਗਨ ਲੱਗੀ ਇਹ, ਮੈਨੂੰ ਤੇ ਸੁਖਦੇਵ ਸਿੰਘ ਨੂੰ, ਹੋਰ ਵੀ ਪੰਜ ਚਾਰ ਸਾਡੇ ਮਿੱਤਰ ਪਿਆਰੇ ਸਨ। ਸਾਡਾ ਵੀ ਮਨ ਬਣਿਆ ਵੀ ਅਸੀਂ ਵੀ ਜਿਸ ਤਰ੍ਹਾਂ ਗ੍ਰੰਥੀ ਸੰਤੋਖ ਸਿੰਘ ਕੀਰਤਨ ਕਰਦਾ, ਵੀ ਅਸੀਂ ਵੀ ਇਸੇ ਤਰ੍ਹਾਂ ਹੀ ਕੀਰਤਨ ਕਰੀਏ। ਅਸੀਂ ਗੁਰਦੁਆਰਾ ਸਾਹਿਬ ਆਉਣ ਲੱਗ ਗਏ, ਕੀਰਤਨ ਸਿੱਖਿਆ। ਕਈ ਸਾਲ ਅਸੀਂ ਇਕੱਠਿਆਂ ਕੀਰਤਨ ਕੀਤਾ। ਮੇਰੇ ਬੈਠੇ ਦੇ ਹੁਣ ਵੀ ਦਿਮਾਗ 'ਚ ਗੱਲ ਆ ਗਈ ਸੀ, ਮੈਂ ਜਿਹੜੀ ਸਟੇਜ ਦੇ ਉੱਤੇ ਬੈਠੇ ਸਾਡੇ ਗ੍ਰੰਥੀ ਸਾਹਿਬਾਨ ਭੁਪਿੰਦਰ ਸਿੰਘ ਹੋਣੀ ਕੀਰਤਨ ਕਰਦੇ ਸਨ, ਕੋਈ ਸਮਾਂ ਸੀ ਸੁਖਦੇਵ ਸਿੰਘ ਵੀ ਇਸ ਸਟੇਜ ਦੇ ਉੱਤੇ ਬੈਠ ਕੇ ਕੀਰਤਨ ਕਰਿਆ ਕਰਦਾ ਸੀ। ਕਿਸੇ ਲਿਖਾਰੀ ਨੇ ਬਹੁਤ ਦਰਦ ਭਰੇ ਬੋਲ ਲਿਖੇ ਨੇ। ਉਹ ਕਹਿੰਦਾ, ਜਿੰਨਾ ਟਾਈਮ ਸਾਡੇ ਮਾਪੇ ਬੈਠੇ ਨੇ, ਓਨਾ ਟਾਈਮ ਕਿਸੇ ਧੀ ਪੁੱਤ ਦੀ ਮੌਤ ਨਾ ਹੋਵੇ। ਉਹਨੇ ਆਪਣੇ ਕਲਮ ਦੇ ਨਾਲ ਬਹੁਤ ਦਰਦ ਭਰੇ ਬੋਲ ਲਿਖੇ ਨੇ। ਉਹ ਕਹਿੰਦਾ, ਅਰਜ਼ ਕਰਾਂ ਮੈਂ ਉਸ ਰੱਬ ਅੱਗੇ, ਅਰਜ਼ ਕਰਾਂ ਮੈਂ ਉਸ ਰੱਬ ਅੱਗੇ, ਪੁੱਤਰ ਮਰਨ ਨਾ ਬੁੱਢੜੇ ਮਾਪਿਆਂ ਦੇ, ਨਿਆਣੀ ਨਾਰ ਦਾ ਮਰੇ ਨਾ ਪਤੀ ਲੋਕੋ, ਜਿੰਦ ਪੈ ਜਾਂਦੀ ਆ ਵਿੱਚ ਸਿਆਪਿਆਂ ਦੇ। ਬੂਟਾ ਪਾਲ ਪਲੋਸ ਕੇ ਬੜਾ ਕੀਤਾ, ਕਲੀ ਟੁੱਟ ਜਾ ਪੈਂਦੀ ਆ ਵਿੱਚ ਸਾਪਿਆਂ ਦੇ। ਨੱਕੋ ਨੱਕ ਜਹਾਨ ਵਾਲੀ ਟੁੱਟ ਜਾਂਦੀ, ਆਖਰ ਬੈਠ ਜਾਂਦੀ ਬੂਹੇ ਮਾਪਿਆਂ ਦੇ। ਆਓ, ਮੈਂ ਜ਼ਿਆਦਾ ਸਮਾਂ ਨਹੀਂ ਲਾਣਾ ਚਾਹੁੰਦਾ, ਕਿਉਂਕਿ ਸਮੇਂ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਦੇ ਵਿੱਚ ਦੁੱਖ ਵੰਡਾਉਣ ਦੇ ਵਿੱਚ ਜੋ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਾਈ ਪਹੁੰਚੇ ਹਨ, ਬਹੁਤ ਸਾਰੇ ਲੀਡਰ ਸਾਹਿਬਾਨ, ਸਾਬਕਾ MLA Sardar Surjit Singh ji Dhiman, Gurjot Singh ji, Ajmer Singh ji Manga, Avtar Singh ji sarpanch Sahib, ਜੋ ਵੀ ਪਹੁੰਚੇ ਹੋਏ ਨੇ ਸਾਰਿਆਂ ਦਾ ਪਰਿਵਾਰ ਦੇ ਵੱਲੋਂ ਧੰਨਵਾਦ। ਸਾਡੇ ਜੋ kup_kalan ਤੋਂ ਟੈਕਸੀ ਯੂਨੀਅਨ ਹੈ, ਉਹਨਾਂ ਨੇ ਇਸ ਗੁਰੂ ਘਰ ਦੇ ਵਾਸਤੇ 2100 ਰੁਪਏ ਮਾਇਆ ਅਰਦਾਸ ਕਰਾਈ ਹੈ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਤੇ ਪਰਿਵਾਰ ਦੇ ਵੱਲੋਂ ਜਿਸ ਤਰ੍ਹਾਂ ਗ੍ਰੰਥੀ ਸਾਹਿਬਾਨ ਤੋਂ ਸਾਡੇ ਤੋਂ ਸਰਵਣ ਕਰੀ ਲਿਆ ਕਿ ਵੱਡੀ ਫਰਿੱਜ ਹੈ, ਉਹ ਗੁਰੂ ਘਰ ਨੂੰ ਦਾਨ ਕੀਤੀ ਹੈ। ਆਓ ਆਪਾਂ ਇੱਥੇ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।